ਰਹਿ ਚੁੱਕੇ ਨੇ, ਐਕਸ ਮੈਂਬਰ ਨੇ, ਅਸੀਂ ਉਹਨਾਂ ਨੂੰ ਇੰਟਰਵਿਊ ਬੋਰਡ ਦੇ ਵਿੱਚ ਬਿਠਾਉਂਦੇ ਹਾਂ। ਐਕਸ IAS, IPS officers ਨੂੰ ਅਸੀਂ ਮੀਟਿੰਗ ਵੀ ਕਰਾਉਂਦੇ ਬੱਚਿਆਂ ਨਾਲ। ਪਿੱਛੇ ਜਿਹੇ ਅਸੀਂ ਕੀ ਕੀਤਾ, ਦੋ ਦੋ ਤਿੰਨ ਤਿੰਨ ਅਸੀਂ ਬੱਚਿਆਂ ਦਾ ਇੰਟਰੈਕਸ਼ਨ ਕਰਵਾਈ ਆ ਜੋ ਆਲਰੇਡੀ ਸਰਵਿਸਿਜ਼ ਦੇ ਵਿੱਚ ਹੈਗੇ ਨੇ, ਚਾਹੇ ਉਹ IAS ਨੇ, ਚਾਹੇ IPS ਨੇ। ਅਸੀਂ ਉਹਨਾਂ ਨੂੰ ਇਨਵਾਈਟ ਕਰਦੇ ਆ, ਉਹ ਬੱਚਿਆਂ ਨੂੰ ਗਾਈਡ ਕਰਦੇ ਨੇ, ਮੋਟੀਵੇਟ ਕਰਦੇ ਨੇ ਕਿ ਅਸੀਂ ਇਹ ਐਗਜ਼ਾਮ ਕਿਵੇਂ ਕਰੈਕ ਕੀਤਾ ਤੇ ਤੁਸੀਂ ਇਹ ਐਗਜ਼ਾਮ ਨੂੰ ਕਿਵੇਂ ਕਰੈਕ ਕਰ ਸਕਦੇ ਹੋ।
ਜਿਸ ਤਰ੍ਹਾਂ ਕਿ ਤੁਸੀਂ ਦੱਸਿਆ ਕਿ ਇੱਕ ਸਾਲ ਹੋ ਗਿਆ ਸਾਨੂੰ ਆਨਲਾਈਨ ਜਿਹੜੇ ਸ਼ੁਰੂ ਕੀਤਾ।
ਹਾਂਜੀ।
ਤੇ ਇੱਕ ਸਾਲ ਤੁਸੀਂ ਇੱਕ ਸਾਲ ਦੀ ਪੀਰੀਅਡ ਤੁਸੀਂ ਦੱਸਿਆ, ਉਹਦੇ ਵਿੱਚ ਕਿੰਨੇ ਕੁ ਬੱਚੇ UPSC ਜਾਂ PPSC ਜਿਨ੍ਹਾਂ ਨੇ ਕੰਪਲੀਟ ਕਰ ਲਈ ਜਾਂ ਕਿਸ ਤਰ੍ਹਾਂ ਕਰ ਲਈ, ਉਹ ਕਿੰਨੇ?
ਦੇਖੋ, ਹਜੇ ਜਿਨ੍ਹਾਂ ਨੇ ਵੀ ਤਿਆਰੀ ਕੀਤੀ ਹੈ ਇੱਕ ਸਾਲ, ਉਹ ਹਜੇ ਐਗਜ਼ਾਮ ਫੇਜ਼ ਦੇ ਵਿੱਚ ਨੇ। ਹਜੇ ਉਹਨਾਂ ਦਾ ਆਲਰੇਡੀ ਐਗਜ਼ਾਮ ਚੱਲਦੇ ਪਏ ਆ ਤੇ ਹਜੇ ਰਿਜ਼ਲਟ ਨਹੀਂ ਆਇਆ ਉਸ ਚੀਜ਼ ਦਾ। ਇਹ ਮੈਂ UPSC ਦੀ ਗੱਲ ਕਰਦਾ ਪਿਆ, ਬਟ ਪੰਜਾਬ ਸਰਕਾਰ ਨੇ ਪਿਛਲੇ 4 ਸਾਲ ਤੋਂ ਸਟੇਟ PCS conduct ਹੀ ਨਹੀਂ ਕਰਵਾਇਆ, ਠੀਕ ਹੈ, ਤੇ ਇਸ ਕਰਕੇ ਉਹ ਐਗਜ਼ਾਮ ਦੇ ਵਿੱਚ ਅਪੀਅਰ ਨਹੀਂ ਹੋ ਸਕੇ। ਉਹਨਾਂ ਦੀ ਤਿਆਰੀ ਪੂਰੀ ਕੰਪਲੀਟ ਹੈਗੀ ਹੈ। ਜਿਵੇਂ ਹੀ ਪੰਜਾਬ ਗਵਰਨਮੈਂਟ ਕੋਈ ਵੀ ਐਗਜ਼ਾਮ ਕੱਢਦੀ ਹੈ ਤਾਂ ਡੈਫੀਨੇਟਲੀ ਸਾਡੇ ਬੱਚੇ ਉਹ 'ਚ ਬਹੁਤ ਵਧੀਆ ਪਰਫਾਰਮ ਕਰਨਗੇ।
ਸਰ, ਤੁਸੀਂ online admission
First come first serve basis ਤੇ ਅਸੀਂ ਡਿਸਾਈਡ ਕਰਾਂਗੇ। ਇੱਕ ਆਪਸ਼ਨ ਉਹਨਾਂ ਕੋਲ ਇੱਥੇ ਇਹ ਹੈਗਾ ਵਾ, ਸਪੋਜ਼ ਕਰੋ ਅਸੀਂ 50 ਬੱਚਿਆਂ ਦੀ ਸਾਡੇ ਕੋਲ ਇੱਕ ਸਟਰੈਂਥ ਹੈਗੀ ਹੈ, ਸੇਫਟੀ ਮੈਜ਼ਰਸ ਨੂੰ ਲੈ ਕੇ ਸਾਡੇ ਕੋਲ 50 ਸਟੂਡੈਂਟਸ ਬੜੇ ਆਰਾਮ ਨਾਲ ਉੱਥੇ ਸ਼ਿਫਟ ਹੋ ਸਕਦੇ ਆ। ਅਗਰ ਬੱਚਾ ਸਾਡੇ ਕੋਲ ਆਫਲਾਈਨ ਨਹੀਂ ਵੀ ਕਰ ਪਾਇਆ ਤਾਂ ਸਾਡੇ ਕੋਲ ਆਪਸ਼ਨ ਹੈਗਾ ਕਿ ਸੇਮ ਕਲਾਸਿਸ ਉਹ ਆਨਲਾਈਨ ਦੇਖ ਸਕਦਾ ਘਰ ਬੈਠ ਕੇ। ਉਹਦੇ ਕੋਲੇ ਉਹ ਇੱਦਾਂ ਨਹੀਂ ਉਹਨੂੰ ਲੱਗੂਗਾ ਕਿ ਮੇਰੇ ਕੋਲੇ ਆਪਸ਼ਨ ਨਹੀਂ ਰਿਹਾ, ਠੀਕ ਹੈ। ਇਸ ਕਰਕੇ ਅਸੀਂ ਇਹਨੂੰ ਹਾਈਬ੍ਰਿਡ ਰੱਖਿਆ ਹੋਇਆ ਹੈ। ਅਸੀਂ ਆਫਲਾਈਨ ਵੀ ਕਰ ਰਹੇ ਹਾਂ ਤੇ ਆਨਲਾਈਨ ਵੀ ਚੱਲ ਰਿਹਾ, ਪੈਰਲਲ ਮੋਡ ਦੇ ਵਿੱਚ ਦੋ ਚੀਜ਼ਾਂ ਸਾਡੇ ਕੋਲ ਚੱਲ ਰਹੀਆਂ।
ਤੁਹਾਡੇ ਸਵਾਲ ਦੇ ਜਵਾਬ ਦਿੰਦਾ। ਹੁਣ ਜਿੱਦਾਂ ਕਾਂਸਟੇਬਲ ਦੀ ਗਵਰਨਮੈਂਟ ਨੇ ਨੋਟੀਫਿਕੇਸ਼ਨ ਕੱਢੀ ਸੀਗੀ ਜੀ, ਸਾਡੇ ਕੋਲ 1400 ਬੱਚਿਆਂ ਨੇ ਐਨਰੋਲ ਕੀਤਾ ਤੇ ਉਹਨਾਂ ਨੂੰ ਆਪਾਂ ਕਿੰਨੇ,
ਹਾਂਜੀ, ਆਪਾਂ 4 ਮੰਥਸ ਦਾ ਪ੍ਰੋਗਰਾਮ।
4 ਮਹੀਨੇ ਦਾ ਪ੍ਰੋਗਰਾਮ ਅਸੀਂ ਕੀਤਾ ਜੀ ਤੇ ਮੋਸਟਲੀ ਜਿੰਨੇ ਬੱਚੇ ਸੀਗੇ ਉਹਨਾਂ ਸਾਰਿਆਂ ਨੂੰ ਕਾਂਸਟੇਬਲ ਦਾ ਕੋਰਸ ਕੰਪਲੀਟ ਕਰਵਾ ਚੁੱਕੇ ਹਾਂ। ਸੋ ਕੋਈ ਵੀ ਸਰਕਾਰੀ ਨੋਟੀਫਿਕੇਸ਼ਨ ਆਉਂਦਾ ਆ ਤੇ ਅਸੀਂ ਟਰਾਈ ਕਰਦੇ ਹਾਂ ਕਿ ਉਹਦੇ ਵਿੱਚ ਜਿੰਨੇ ਵੱਧ ਤੋਂ ਵੱਧ ਐਨਰੋਲਮੈਂਟਸ ਹੋਣ, ਕਿਉਂਕਿ ਆਨਲਾਈਨ ਖਰਚਾ ਤਾਂ ਕੋਈ ਨਹੀਂ ਹੁੰਦਾ, ਇੱਕ ਬੱਚਾ ਦੇਖੇ ਜਾਂ 100 ਦੇਖੇ ਜਾਂ 200 ਦੇਖੇ। ਤੇ ਇੱਕ ਸਪੈਸੀਫਿਕਲੀ ਜਿਹੜੀ ਚੀਜ਼ ਇਹ ਲਪਾਸਨਾ ਇੰਸਟੀਚਿਊਟ ਕਰਦੀ ਪਈ ਹੈ ਕਿ ਸਾਡੇ ਦੇਸ਼ ਦੇ ਜਿਹੜੇ ਟੌਪ ਨੌਚ ਇੰਸਟੀਚਿਊਟਸ ਵੀ ਹੈਗੇ ਆ, ਜਿੱਥੇ 2-2 ਲੱਖ ਰੁਪਈਆ ਮਹੀਨੇ ਦੀ ਫੀਸ ਵੀ ਹੈ ਨਾ ਜੀ, ਉਹ ਪੂਰੇ ਸਾਲ ਦੇ ਵਿੱਚ ਵੱਧ ਤੋਂ ਵੱਧ 10 ਟੈਸਟ ਕੰਡਕਟ ਕਰਾਉਂਦੇ ਆ ਪੂਰੇ ਸਾਲ, ਜਿਹੜੇ ਮੌਕ ਟੈਸਟ ਹੁੰਦੇ। ਵੇਅਰਐਜ਼ ਅਸੀਂ ਕੀ ਕਰਦੇ ਹਾਂ ਜੀ, ਅਸੀਂ ਵੀਕਲੀ ਟੈਸਟ ਰੱਖੇ ਆ। ਅਸੀਂ 52 ਟੈਸਟ ਲੈਂਦੇ ਬੱਚਿਆਂ ਦੇ, ਕਿ ਉਹਨਾਂ ਨੂੰ ਆਦਤ ਪੈ ਜਾਵੇ ਉਹਨਾਂ ਦਾ ਜਿਹੜਾ ਪੰਜਾਬ, ਕਿਉਂਕਿ ਪ੍ਰੋਬਲਮ ਕੀ ਹੈ ਕਿ ਆਪਣੇ ਇੱਥੇ ਅਵੇਅਰਨੈਸ ਨਾ ਹੋਣ ਕਰਕੇ ਪ੍ਰੈਸ਼ਰ ਬਹੁਤ ਜ਼ਿਆਦਾ ਹੈ। ਸੋ ਇਸ ਕਰਕੇ ਜਦੋਂ ਸਾਡੇ ਕੋਲ 200 ਬੱਚੇ ਵੀ ਆਉਂਦੇ, ਕਈ ਵਾਰੀ 50 ਤੋਂ 60 ਡ੍ਰੌਪ ਆਊਟਸ ਹੋ ਜਾਂਦੇ ਆ ਪ੍ਰੈਸ਼ਰ ਦੇ ਚੱਕਰ ਦੇ ਵਿੱਚ। ਅੱਜ ਜੇ ਸਾਡੇ ਕੋਲ 600 ਪਲੱਸ ਬੱਚੇ ਪੜ੍ਹਦੇ ਪਏ ਆ, ਸਾਡੇ ਕੋਲ ਨੀਅਰਲੀ 2000 ਦੇ ਲਾਗੇ ਜਿਹੜੇ ਉਹ ਐਨਰੋਲ ਹੋਏ ਹੋਣਗੇ ਜੀ। ਉਹ ਜੇ ਐਗਜ਼ਾਮ ਨਹੀਂ ਦਿੰਦੇ ਤੇ ਸਾਡੀ ਕੋਈ ਸ਼ਰਤਾਂ ਕੋਈ ਜ਼ਿਆਦਾ ਨਹੀਂ ਹੈਗੀਆਂ। ਸਾਡੀ ਇੱਕ ਸ਼ਰਤ ਇਹ ਹੈ ਕਿ ਬੱਚੇ ਨੂੰ, ਕਿਉਂਕਿ ਮੋਸਟਲੀ ਜਿਹੜੇ ਸਟੂਡੈਂਟਸ ਹੈਗੇ ਆ ਉਹ ਕਿਤੇ ਨਾ ਕਿਤੇ ਜੌਬ ਕਰ ਰਹੇ ਆ ਜੀ, ਪਾਰਟ ਟਾਈਮ ਪੜ੍ਹਦੇ ਪਏ ਸ਼ਾਮ ਨੂੰ ਜਾਂ ਸਵੇਰ ਨੂੰ। ਸੋ ਅਸੀਂ ਅਟੈਂਡੈਂਸ ਜ਼ਰੂਰੀ ਨਹੀਂ ਰੱਖੀ ਹੋਈ ਇਹਦੇ ਵਿੱਚ।
ਸਾਡਾ ਮੇਨ ਹੈਗਾ ਕਿ ਉਹ ਜਿਹੜਾ ਐਗਜ਼ਾਮ ਹੈ, ਉਹ ਐਗਜ਼ਾਮ ਨਾਲ ਜਾਣੀ ਕਿ ਅਸੀਂ 2 ਦਿਨਾਂ ਦਾ ਟਾਈਮ ਦਿੰਦੇ ਹਾਂ ਕਿ ਤੁਸੀਂ ਆਪਣਾ ਐਗਜ਼ਾਮ ਕੰਪਲੀਟ ਕਰਕੇ ਸਾਨੂੰ ਭੇਜੋ। ਜੋ ਲਗਾਤਾਰ ਨਹੀਂ ਭੇਜਦਾ ਤੇ ਅਸੀਂ ਉਹਨੂੰ ਤਾਂ ਡ੍ਰੌਪ ਆਊਟ ਕਰੀਦਾ ਹੈ। ਅਸੀਂ ਸਟ੍ਰਿਕਟ ਹੈਗੇ ਆ ਕਾਫੀ, ਇਹ ਨਹੀਂ ਕਿ ਫ੍ਰੀ ਆ ਤੇ ਅਸੀਂ ਉਹਨੂੰ ਨਹੀਂ ਕਰ ਰਹੇ, ਕਿਉਂਕਿ ਐਂਡ ਆਫ ਦਾ ਡੇ ਸੰਗਤ ਦੀ ਡੋਨੇਸ਼ਨ ਆ ਜਿਹੜੀ, ਉਹ ਉਹ ਗੱਲ ਦੱਸੇਗੀ। ਇਹ ਕੋਈ ਬਿਜ਼ਨਸ ਕਹਿ ਲਓ ਕਿ ਕੋਈ ਇੰਟਰਪ੍ਰਾਈਜ਼ ਨਹੀਂ ਹੈਗੀ। ਸੋ ਅਸੀਂ ਜ਼ਿਆਦਾ ਜਵਾਬਦੇਹ ਹਾਂ ਜਿਹੜੇ ਸਾਨੂੰ ਫੰਡ ਕਰ ਰਹੇ ਉਹਨਾਂ ਨੂੰ। ਮੈਂ ਕਿਹਾ ਵੀ ਸ਼ਾਇਦ ਤੁਸੀਂ ਦੇਖਿਆ ਹੋਣਾ ਕਿ ਅਸੀਂ ਵੀ UPSC ਦਾ ਇੱਕ ਸ਼ੁਰੂ ਕਰਨਾ ਹੈ, ਸਾਲ ਹੋ ਗਿਆ ਹੈ ਐਂਡ ਹੋਪਫੁਲੀ ਸ਼ਾਇਦ ਉੱਤੇ ਵਰਕਿੰਗ ਚੱਲਦੀ ਵੀ ਪਈ ਹੈ। ਇਹ ਜੇ ਆਪਾਂ ਦੇਖੀਏ ਕਿ ਅੱਜ ਸਾਡੇ ਵਰਗੀਆਂ ਸੰਸਥਾਵਾਂ ਨੂੰ ਚਲਾਉਣ ਦੀ ਲੋੜ ਪੈਂਦੀ, ਕਿਉਂ ਪੈਂਦੀ? ਕਿਉਂਕਿ ਜਿੱਥੇ ਸਰਕਾਰਾਂ ਫੇਲ ਹੋ ਜਾਂਦੀਆਂ, ਉੱਥੇ ਸੰਸਥਾਵਾਂ ਦੀ ਲੋੜ ਪੈਂਦੀ। ਜੇ ਸਰਕਾਰਾਂ ਆਪਣਾ ਕੰਮ ਕਰਨ ਤੇ ਸੰਸਥਾਵਾਂ ਨੂੰ ਆਉਣ ਦੀ ਕੋਈ ਲੋੜ ਨਹੀਂ ਹੈਗੀ। ਤੇ ਇਹ ਜਿਹੜਾ ਐਜੂਕੇਸ਼ਨ ਦਾ ਜਿਹੜਾ ਦੇਖੋ ਕਿ ਕੀ ਹਾਲਾਤ ਨੇ, ਤੁਸੀਂ ਜਲੰਧਰ ਦੇ ਦੇਖ ਲਓ, ਤੁਸੀਂ ਜੇ ਦੇਖਣਾ ਹੋਵੇ ਬਾਹਰ ਜਾਣ ਦੀ ਜ਼ਿਆਦਾ ਲੋੜ ਨਹੀਂ ਹੈਗੀ। ਉਹੀ ਬੰਦੇ ਜਿਹੜੇ ਉਹ ਯੂਨੀਵਰਸਿਟੀਆਂ ਜਾਂ ਕਾਲਜ ਚਲਾ ਰਹੇ ਨੇ, ਉਹੀ ਇਮੀਗ੍ਰੇਸ਼ਨ ਦੇ ਆਫਿਸ ਖੋਲ੍ਹ ਕੇ ਬੈਠੇ ਹੋਏ ਆ। ਸੋ ਪਹਿਲੀ ਗੱਲ ਤਾਂ ਉਹਨਾਂ ਨੂੰ ਸਵਾਲ ਬਣਦਾ ਪੁੱਛਣਾ ਕਿ ਉਹਨਾਂ ਦਾ ਮੇਨ ਮੋਟਿਵ ਐਜੂਕੇਸ਼ਨ ਪ੍ਰੋਵਾਈਡਰਸ ਹੈ ਜਾਂ ਪੈਸਾ ਬਣਾਉਣਾ ਹੈ, ਕਿਉਂਕਿ ਅੱਜ ਹੋ ਕੀ ਚੁੱਕਾ ਹੈ ਕਿ ਹਰੇਕ ਸਟੂਡੈਂਟ ਜਿਹੜਾ ਆ ਉਹ ਬਸ ਇੱਕ ਪੈਸੇ ਦੇ ਲਈ ਦੇਖਿਆ ਜਾਂਦਾ ਕਿ ਇਹ ਸਾਡੇ ਲਈ ਇੱਕ ਮਨੀ ਬੈਗ ਆ ਬਸ। ਉਹ ਇਹ ਨਹੀਂ ਦੇਖਿਆ ਜਾਂਦਾ ਕਿ ਅਸੀਂ ਉਹਦਾ ਫਿਊਚਰ ਬਣਾ ਰਹੇ ਹਾਂ। ਕਈ ਕਾਲਜ ਹੀ ਇਸ ਲਈ ਪੰਜਾਬ 'ਚ ਖੋਲ੍ਹ ਰਹੇ ਆ ਕਿ ਉਹਨਾਂ ਨੇ ਬੱਚੇ ਬਾਹਰ ਭੇਜਣੇ। ਸੋ ਇਸ ਕਰਕੇ ਇਹ ਗਵਰਨਮੈਂਟਸ ਜਿਹੜੀਆਂ ਆ, ਜੇ ਚਾਹਣ ਤੇ ਸਵੇਰੇ ਹੀ ਇਮੀਗ੍ਰੇਸ਼ਨ ਦੀ ਐਡ ਬੰਦ ਕਰ ਦੇਣ। ਬੱਚੇ ਦੇ ਬ੍ਰੇਨ ਦੇ ਵਿੱਚ ਇਹ ਪਾਇਆ ਹੀ ਨਹੀਂ ਜਾਂਦਾ ਕਿ ਬੱਚਾ ਚਾਹੁੰਦਾ ਕੀ ਹੈ। ਜਦੋਂ ਬੱਚੇ ਨੂੰ ਆਪਾਂ ਪਿੰਡੋਂ ਤੋਰ ਦਿੰਦੇ ਆ ਸਵੇਰੇ ਬੱਸ ਦੇ, ਲਾਸਟ ਟਾਈਮ ਇੱਥੇ ਪ੍ਰੈਸ ਕਾਨਫਰੰਸ ਇਹੀ ਗੱਲ ਮੈਂ ਕੀਤੀ ਸੀ, ਬੱਚਾ ਜਦੋਂ ਪਿੰਡ ਤੁਰਦਾ ਹੈ ਵੀ ਉਹਨਾਂ ਦੇ ਬੱਸ ਅੱਡੇ ਦੇ ਉੱਤੇ ਸਟੱਡੀ ਇਨ ਕੈਨੇਡਾ ਦਾ ਬੋਰਡ ਲੱਗਾ ਹੁੰਦਾ, ਉਹ ਬੱਸ 'ਚ ਬੈਠਦਾ ਉੱਤੇ ਐਡ ਉਹਦੀ ਚੱਲਦੀ ਹੁੰਦੀ ਹੈ। ਬੱਸ 'ਚ ਉਤਰਦਾ, ਬੱਸ ਦੇ ਪਿੱਛੇ ਐਡ ਇਮੀਗ੍ਰੇਸ਼ਨ ਏਜੰਟ ਦੀ ਹੁੰਦੀ ਹੈ। ਜਲੰਧਰ ਬੱਸ ਸਟੈਂਡ ਦੇ ਉੱਤਰਦਾ, ਉੱਥੇ ਇਮੀਗ੍ਰੇਸ਼ਨ ਦੀ ਐਡ ਹੁੰਦੀ ਹੈ। ਕਾਲਜ ਤੱਕ ਜਾਂਦੇ 10 ਜਗ੍ਹਾ ਉਹਨੂੰ ਐਡ ਜਿਹੜੀ ਬਾਹਰ ਦੀ ਦਿਖਦੀ, ਉਹਦੇ ਦਿਮਾਗ 'ਚ ਜਦੋਂ ਪਾਇਆ ਜਾਂਦਾ ਹੈ, ਪਾਇਆ ਕੌਣ ਜਾ ਰਿਹਾ। ਇਹਦੇ 'ਚ ਸਰਕਾਰਾਂ ਦੇ ਨਾਲ ਨਾਲ ਸਾਡੀ ਸੋਸ਼ਲ ਰਿਸਪੌਂਸਿਬਿਲਟੀ ਵੀ ਹੈਗੀ ਹੈ। ਤੇ ਜਿਹੜਾ ਐਜੂਕੇਸ਼ਨ ਦਾ ਮਿਆਰ ਹੈ, ਜੋ ਮੈਨੂੰ ਲੱਗਦਾ ਪਰਸਨਲ ਲੈਵਲ ਤੇ, ਇਹ ਹੁਣ ਦਾ ਨਹੀਂ, ਇਹ 2000 ਤੋਂ ਡਿੱਗਣਾ ਸ਼ੁਰੂ ਹੋਇਆ ਸੀਗਾ ਜੀ। ਜਦੋਂ ਪੰਜਾਬ ਦੇ ਵਿੱਚ BIT, BCA, BCom professional ਵਰਗੀਆਂ ਡਿਗਰੀਆਂ ਇੰਟਰੋਡਿਊਸ ਕੀਤੀਆਂ ਗਈਆਂ, ਉਹਨਾਂ ਦੀਆਂ ਜੌਬਸ ਨਹੀਂ ਸੀਗੀਆਂ। ਅਸੀਂ ਉਸ ਬੈਚ ਤੋਂ ਨਿਕਲੇ ਸੀਗੇ। ਮੈਜੋਰਟੀ ਆਫ ਸਾਡੇ ਜਿਹੜੇ ਯਾਰ ਨਾਲ ਨਾਲ ਦੇ ਜਿਹੜੇ ਸਾਡੇ ਕਲਾਸਮੇਟ ਸੀਗੇ, ਉਹ ਪਹਿਲਾਂ ਦਿੱਲੀ ਗਏ, ਬੈਂਗਲੌਰ ਗਏ, ਹੈਦਰਾਬਾਦ ਗਏ IT ਦੀਆਂ ਜੌਬਸ ਲਈ। 20-30 ਹਜ਼ਾਰ ਮਿਲਦਾ ਸੀਗਾ, 2000 3000 ਜੇਬ 'ਚ ਪੈਂਦਾ ਸੀ। ਹੌਲੀ ਹੌਲੀ ਉਹ ਮਾਈਗ੍ਰੇਟ ਕਰਕੇ ਬਾਹਰ ਜਾਣੇ ਸ਼ੁਰੂ ਹੋ ਗਏ।